ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੇ YouTube channel ਨੂੰ ਕਰ ਲਓ ਕਿਸਾਨ ਭਰਾਵੋ ਸਬਸਕ੍ਰਾਈਬ। ਤੇ ਪਸ਼ੂ ਪਾਲਕ ਦਾ ਜਿਹੜੇ ਮੇਰੇ ਵੀਰ ਭਰਾ ਕੰਮ ਕਰਦੇ ਆ ਜਾਂ ਫਿਰ ਕੰਮ ਸ਼ੁਰੂ ਕਰਨਾ ਚਾਹੁੰਦੇ ਆ, ਤੇ ਅੱਜ ਦੀ ਜਿਹੜੀ ਵੀਡੀਓ ਆਪਣੀ ਉਹਨਾਂ ਵੀਰ ਭਰਾਵਾਂ ਦੇ ਲਈ ਹੈ। ਤੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਜਿਹੜੇ ਦੁੱਧ ਦੇ ਰੇਟ ਰੇਟਾਂ ਦੇ ਵਿੱਚ ਕਦੋਂ ਵਾਧਾ ਹੋਣਾ ਹੈ, ਕਿਉਂਕਿ ਅਪ੍ਰੈਲ ਮਹੀਨਾ ਸ਼ੁਰੂ ਹੋ ਗਿਆ ਤੇ ਅੱਜ ਇੱਕ ਅਪ੍ਰੈਲ ਹੈ, ਤੇ ਦੁੱਧ ਦੇ ਰੇਟਾਂ ਦੇ ਵਿੱਚ ਕਦੋਂ ਵਾਧਾ ਹੋਵੇਗਾ ਤੇ ਜਿਹੜੀ ਕਿਸਾਨ ਭਰਾਵਾਂ ਪਸ਼ੂ ਪਾਲਕ ਦਾ ਕੰਮ ਕਰਦੇ ਨੇ ਉਹਨਾਂ ਦੇ ਲਈ ਜਿਹੜੀ ਖੁਸ਼ਖਬਰੀ, ਕਿੰਨੀ ਤਰੀਕ ਤੱਕ ਜਿਹੜਾ ਆਪਣਾ ਦੁੱਧ ਦਾ ਰੇਟ ਹੈ ਉਹ ਵਧਣ ਦੀ ਸੰਭਾਵਨਾ ਤੇ ਕਿੰਨਾ ਰੇਟ ਵਧੂਗਾ, ਤੇ ਸਾਰੀ ਗੱਲਬਾਤ ਅੱਗੇ ਆਪਾਂ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਜਿਹੜੇ ਕਿਸਾਨ ਭਰਾ ਆਪਣੇ YouTube channel ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਤੇ ਕਿਸਾਨ ਭਰਾਵੋ, ਜਿਹੜੇ ਕਿਸਾਨ ਪਸ਼ੂ ਪਾਲਕ ਦਾ ਕੰਮ ਕਰਦੇ ਆ ਜਾਂ ਮੇਰੇ ਵੀਰ ਭਰਾ ਕਰਦੇ ਆ, ਤੇ ਬਹੁਤ ਮੇਰੇ ਵੀਰ ਭਰਾ ਏ ਜਿਹੜੇ ਪਸ਼ੂ ਪਾਲਕ ਦਾ ਕੰਮ ਸ਼ੁਰੂ ਕਰਨਾ ਚਾਹੁੰਦੇ ਆ, ਜਾਂ ਫਿਰ ਇਸ ਟਾਈਮ ਜਿਹੜਾ ਤੁਸੀਂ ਕੰਮ ਸ਼ੁਰੂ ਕਰ ਚੁੱਕੇ ਆ ਜਾਂ ਫਿਰ ਤੁਸੀਂ ਕਰ ਰਹੇ ਹੋ ਲੰਬੇ ਸਮੇਂ ਤੋਂ। ਤੇ ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਦੁੱਧ ਦੇ ਰੇਟਾਂ ਦੇ ਵਿੱਚ ਵਾਧਾ ਪਿਛਲੇ ਸਾਲ ਵੀ ਹੋਇਆ ਏ, ਉਹ ਤੋਂ ਪਹਿਲਾਂ ਵੀ ਹੋਇਆ ਏ। ਹਰੇਕ ਸਾਲ ਜਿਹੜਾ ਦੋ ਰੁਪਏ, ਚਾਰ ਰੁਪਏ, ਪੰਜ, ਸੱਤ ਰੁਪਏ ਜਿਹੜਾ ਦੁੱਧ ਦਾ ਰੇਟ, ਜੇ ਆਪਾਂ ਹੁਣ ਦੇ ਸਮੇਂ ਤੋਂ ਦੇਖੀਏ ਤਾਂ ਦੁੱਧ ਦਾ ਰੇਟ ਹਜੇ ਵੀ ਜਿਹੜਾ ਪੂਰਾ ਨਹੀਂ ਹੋਇਆ, ਕਿਉਂਕਿ ਆਪਾਂ ਜਿਹੜਾ ਪਸ਼ੂ ਪਾਲਕ ਦੇ ਵਿੱਚ ਆਪਾਂ ਸਾਰੀ ਆਪਾਂ ਕਹਿ ਸਕਦੇ ਹਾਂ ਸਮਾਨ ਕਹਿ ਸਕਦੇ ਹਾਂ, ਕੋਈ ਵੀ ਆਪਾਂ ਚੀਜ਼ ਹੈ, ਜਿਹੜੇ ਵੀ ਸੰਦ ਹੋ ਗਿਆ, ਮਸ਼ੀਨਰੀ ਹੋ ਗਈ, ਆਪਾਂ ਪਸ਼ੂ ਪਾਲਕ ਦੇ ਵਿੱਚ ਆਪਾਂ ਐਡ ਕਰਦੇ ਹਾਂ, ਮਤਲਬ ਆਪਾਂ ਖਰੀਦਦੇ ਹਾਂ ਜਾਂ ਇਸਤੇਮਾਲ ਕਰਦੇ ਹਾਂ, ਕੋਈ ਵੀ ਮਸ਼ੀਨਰੀ ਹੋ ਗਈ, ਕੋਈ ਵੀ ਪ੍ਰੋਡਕਟ ਹੋ ਗਿਆ, ਉਹ ਸਾਰੀ ਚੀਜ਼ਾਂ ਦੇ ਜਿਹੜੇ ਰੇਟ ਹੈ ਉਹ ਦੁੱਗਣੇ ਹੋ ਚੁੱਕੇ ਆ। ਪਿਛਲੇ ਸਾਲਾਂ ਤੋਂ ਜੇ ਆਪਾਂ ਦੇਖੀਏ ਰੇਟ ਦੁੱਗਣੇ ਤੋਂ ਵੀ ਤਿੱਗਣੇ ਹੋ ਗਏ ਹੈ। ਅਤੇ ਪਰ ਜਿਹੜੇ ਦੁੱਧ ਦੇ ਰੇਟਾਂ ਦੇ ਵਿੱਚ ਵਾਧਾ ਇੰਨਾ ਨਹੀਂ ਹੋਇਆ, ਕਿਉਂਕਿ ਅੱਜ ਤੋਂ ਦਸ ਸਾਲ ਪਹਿਲਾਂ ਵੀ ਜਿਹੜਾ ਦੁੱਧ ਦਾ ਰੇਟ ਹੈ ਉਹਦੇ ਤੋਂ ਵੀ ਦੁੱਗਣਾ ਰੇਟ ਹੈ ਜਿਹੜਾ ਮਸਾਂ ਜਿਹੜਾ ਦੁੱਧ ਦਾ ਗਿਆ ਨਹੀਂ ਹੈਗਾ। ਅਤੇ ਹੁਣ ਆਪਾਂ ਫੀਡ, ਆਪਾਂ ਕੋਈ ਵੀ ਆਪਾਂ ਪਸ਼ੂ ਦੀ ਆਪਾਂ ਸੇਵਾ ਕਰਦੇ, ਆਪਾਂ ਉਹਨੂੰ ਫੀਡ ਪਾਉਂਦੇ ਹੈ ਜਾਂ ਆਪਾਂ ਘਰ ਦਾ ਦਾਣਾ ਤਿਆਰ ਕਰਦੇ ਹਾਂ। ਮੱਕੀ ਦਾ ਰੇਟ ਤੁਸੀਂ ਦੇਖ ਲਓ, ਅਤੇ ਜੇ ਬਾਜ਼ਾਰੋਂ ਆਪਾਂ ਕੋਈ ਵੀ ਫੀਡ ਆਪਾਂ ਵਧੀਆ ਦੇਖੀਏ, ਉਹਦੇ ਥੈਲਾ ਤੁਸੀਂ ਦੇਖ ਸਕਦੇ ਹੋ ਤਿੱਗਣੇ ਰੇਟ ਦੇ ਵਿੱਚ ਜਿਹੜਾ ਪਿਛਲੇ ਸਾਲਾਂ ਦੇ ਨਾਲੋਂ ਜਿਹੜਾ ਆਪਾਂ ਨੂੰ ਫੀਡ ਦਾ ਥੈਲਾ ਹੋ ਗਿਆ ਹੈ। ਅਤੇ ਦੁੱਧ ਦਾ ਰੇਟ ਹੈ ਜਿਹੜਾ ਇੰਨਾ ਜ਼ਿਆਦਾ ਨਹੀਂ ਵਧਿਆ। ਪਿਛਲੇ ਸਾਲ ਕਿਸਾਨ ਭਰਾਵੋ ਜਿਹੜਾ ਦੁੱਧ ਦਾ ਰੇਟ ਹੈ ਅਪ੍ਰੈਲ ਮਹੀਨੇ ਦੇ ਵਿੱਚ ਵਧਾਇਆ ਜਾਂਦਾ ਹੈ, ਅਤੇ ਅੱਜ ਕਿਸਾਨ ਭਰਾਵੋ ਇੱਕ ਅਪ੍ਰੈਲ ਹੋ ਗਿਆ ਹੈ, ਅਤੇ ਦੁੱਧ ਦੇ ਰੇਟ ਦੇ ਵਿੱਚ ਜਿਹੜਾ ਇਸ ਵਾਰ ਰੇਟ ਨੂੰ ਜੇ ਆਪਾਂ ਮੰਨ ਕੇ ਚੱਲੀਏ ਸੰਭਾਵਨਾ ਹੈਗੀ ਹੈ ਦੁੱਧ ਦਾ ਰੇਟ ਵੱਧ ਸਕਦਾ ਹੈ।
ਪਰ ਆਪਾਂ ਕਹਿ ਸਕਦੇ ਵੀ ਇੰਨਾ ਜ਼ਿਆਦਾ ਰੇਟ ਜਿਹੜਾ ਇਸ ਵਾਰ ਨਹੀਂ ਵਧਾਇਆ ਜਾਊਗਾ। ਅਤੇ ਪਰ ਅਪ੍ਰੈਲ ਮਹੀਨਾ ਅੱਜ ਇੱਕ ਅਪ੍ਰੈਲ ਹੋ ਗਈ ਹੈ ਅਤੇ ਹਜੇ ਕਿਸਾਨ ਭਰਾਵੋ ਜਿਹੜਾ ਦੁੱਧ ਦਾ ਰੇਟ ਨਹੀਂ ਵਧਾਇਆ ਗਿਆ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੀ ਅਪਡੇਟ ਆਉਂਦੀ ਹੈ, ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰੂੰਗੇ ਅਤੇ ਆਪਣੇ ਚੈਨਲ 'ਤੇ ਵੀਡੀਓ ਆ ਜੂਗੀ ਤੁਹਾਡੇ ਕੋਲ, ਅਤੇ ਜਿੰਨਾ ਵੀ ਰੇਟ ਵਧਾਇਆ ਜਾਊਗਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਤੇ ਆਪਣੀ ਵੀਡੀਓ ਨੂੰ ਹੋਰ ਕਿਸਾਨ ਭਰਾਵਾਂ ਤੱਕ ਸ਼ੇਅਰ ਕਰ ਦਿਓ ਤਾਂ ਕਿ ਕੋਈ ਵੀ ਪਸ਼ੂ ਪਾਲਕ ਦਾ ਦੁੱਧ ਦਾ ਕੰਮ ਕਰਨਾ ਚਾਹੁੰਦਾ ਹੈ ਜਾਂ ਫਿਰ ਕਰ ਰਿਹਾ, ਉਹਨਾਂ ਤੱਕ ਜਿਹੜੇ ਦੁੱਧ ਦੇ ਰੇਟ ਪਹੁੰਚ ਸਕਣ। ਅਗਲੀ ਵੀਡੀਓ ਆਪਾਂ ਦੁੱਧ ਦੇ ਰੇਟ ਤੁਹਾਨੂੰ ਲੈ ਕੇ ਆਊਗੇ। ਇਹ ਵੀਡੀਓ ਬਣਾਉਣ ਦਾ ਆਪਣਾ ਮਕਸਦ ਇਹ ਤਾਂ ਵੀ ਅਪ੍ਰੈਲ ਮਹੀਨਾ ਸ਼ੁਰੂ ਹੋ ਗਿਆ ਹੈ, ਦੁੱਧ ਦੇ ਰੇਟ ਕਿੰਨੀ ਤਰੀਕ ਨੂੰ ਵਧਣਗੇ, ਅਪ੍ਰੈਲ ਮਹੀਨੇ ਦੇ ਵਿੱਚ ਦੁੱਧ ਦੇ ਰੇਟ ਵੱਧ ਸਕਦੇ ਆ। ਕਿਸੇ ਵੀ ਤਰੀਕ ਅਪਡੇਟ ਜਿਹੜੀ ਆ ਸਕਦੀ ਆਪਣੇ ਚੈਨਲ 'ਤੇ ਆਪਾਂ ਤੁਹਾਨੂੰ ਪਾ ਦੂਗੇ। ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਤੇ ਜਿਹੜੇ ਮੇਰੇ ਵੀਰ ਭਰਾ ਪਸ਼ੂ ਪਾਲਕ ਦਾ ਕੰਮ ਕਰਨਾ ਚਾਹੁੰਦੇ ਆ ਅਤੇ ਉਹ ਕਮੈਂਟਾਂ ਦੇ ਵਿੱਚ ਦੱਸਿਓ ਵੀ ਆਪਾਂ ਵੀਡੀਓ ਪਸ਼ੂ ਪਾਲਕ ਦੇ ਉੱਪਰ ਆਪਾਂ ਬਣਾਈਏ ਜਾਂ ਫਿਰ ਨਹੀਂ। ਅਤੇ ਨਾਲੇ ਕਮੈਂਟਾਂ ਦੇ ਵਿੱਚ ਦੱਸਿਓ ਵੀ ਦੁੱਧ ਦਾ ਰੇਟ ਜਿਹੜਾ ਕਿੰਨਾ ਵਧਣਾ ਚਾਹੀਦਾ ਅਤੇ ਦੋ ਹਜ਼ਾਰ ਪੱਚੀ ਦੇ ਵਿੱਚ ਕਿੰਨਾ ਦੁੱਧ ਦਾ ਰੇਟ ਹੋਣਾ ਚਾਹੀਦਾ ਹੈ। ਅਤੇ ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਅਤੇ ਪਸ਼ੂ ਪਾਲਕ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।